ਅੱਜ ਗਗਨ ਸੂਰੇ ਵਾਲਾ, ਰਵੀ ਸਾਹੋਕੇ, ਰੁਪਿੰਦਰ ਦੋਦਾ, ਸੰਦੀਪ ਦੋਦਾ, ਸ਼ਰਨਾ ਡੱਗੋ ਰਮਾਣਾ, ਹੋਰ ਵੀ ਕਈ ਚੋਟੀ ਦੇ ਸੁਪਰਸਟਾਰ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ 2K ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਕਹਿੰਦੇ 24 ਦਸੰਬਰ 2024 ਨੂੰ ਕਿੱਥੇ-ਕਿੱਥੇ ਕਬੱਡੀ ਕੱਪ ਕਰਵਾਏ ਜਾਣਗੇ ਤੇ ਕਿਹੜੇ ਕਬੱਡੀ ਕੱਪ ਤੇ ਕਿਹੜੇ ਵੱਡੇ ਸੁਪਰਸਟਾਰ ਪਹੁੰਚਣਗੇ। ਤੇ ਜੇ ਕਿ ਅੱਜ ਆਪਾਂ ਗੱਲ ਕਰੀਏ ਜੋ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪਿੰਡ ਢੁੱਡੀ, ਜ਼ਿਲ੍ਹਾ ਫਰੀਦਕੋਟ ਵਿੱਚ, ਇੱਥੇ ਕਬੱਡੀ ਆਲ ਓਪਨ ਦੀਆਂ 8 ਚੋਟੀ ਦੀਆਂ ਕਲੱਬਾਂ ਪਹੁੰਚ ਰਹੀਆਂ। ਇਸ ਕਬੱਡੀ ਕੱਪ ਤੇ ਕਹਿੰਦੇ ਪਹਿਲਾ ਇਨਾਮ ਦਿੱਤਾ ਜਾਵੇਗਾ 71,000 ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 51,000 ਰੁਪਏ। ਜੇ ਆਪਾਂ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ, ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ 11-11,000 ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਇੱਥੇ ਬਹੁਤ ਚੋਟੀ ਦੇ ਵੱਡੇ ਸੁਪਰਸਟਾਰ ਪਹੁੰਚ ਰਹੇ ਆ ਜ਼ਿਲ੍ਹਾ ਫਰੀਦਕੋਟ ਵਿੱਚ ਪਿੰਡ ਢੁੱਡੀ। ਕਹਿੰਦੇ ਇੱਥੇ ਅੱਜ ਸ਼ਰਨਾ ਡੱਗੋ ਰਮਾਣਾ, ਹੋਰ ਕਹਿੰਦੇ ਜਿਵੇਂ ਨਿੱਕੂ ਕਲਿਆਣ ਸੁੱਖਾ, ਜਸ਼ਨ ਕਲਿਆਣ ਸੁੱਖਾ, ਜੀਤ ਕੋਟਲੀ, ਹੋਰ ਵੀ ਕਈ ਵੱਡੇ ਸੁਪਰਸਟਾਰ ਪਹੁੰਚ ਰਹੇ ਆ ਇਸ ਕਬੱਡੀ ਕੱਪ ਤੇ। ਆਪਾਂ ਕਰਦੇ ਹਾਂ ਗੱਲ ਕਿਹੜੇ ਵੱਡੇ ਖਿਡਾਰੀ ਖੇਡਣਗੇ।
ਹਾਂਜੀ ਮਿੱਤਰੋ, ਜੇ ਆਪਾਂ ਗੱਲ ਕਰੀਏ ਢੁੱਡੀ ਜ਼ਿਲ੍ਹਾ ਫਰੀਦਕੋਟ ਦੇ ਕਬੱਡੀ ਕੱਪ ਤੇ ਪਹੁੰਚ ਰਹੇ ਪਲੇਅਰਾਂ ਬਾਰੇ, ਇੱਥੇ ਖਿਡਾਰੀ ਖੇਡਣਗੇ ਸ਼ਰਨਾ ਡੱਗੋ ਰਮਾਣਾ, ਨਿੱਕੂ ਕਲਿਆਣ ਸੁੱਖਾ, ਜਸ਼ਨ ਕਲਿਆਣ ਸੁੱਖਾ, ਜੀਤ ਕੋਟਲੀ, ਮਹਿਤਾਬ ਭਾਗੀਕੇ, ਬਰਾੜ ਕੋਟ ਸੁਖੀਆ, ਧੰਮੂ ਕੋਟ ਸੁਖੀਆ, ਸੁਖਵੀਰ ਗੁਰੂਸਰ, ਅਮਰਿਤ ਤੂੰਬੜਪੰਨ, ਸੁੱਖਾ ਬੁੱਟਰ, ਵਿੱਕੀ ਜਾਂਗਪੁਰ, ਚਿਰਾਗਦੀਨ ਮਈਆਂ ਵਾਲਾ, ਗੁਰੀ ਖਖਰਾਣਾ, ਬੂਟਾ ਸੱਦਾ ਸਿੰਘ ਵਾਲਾ, ਕੀਪਾ ਜੋਗੇਵਾਲ, ਰੂਪਾ ਜੋਗੇਵਾਲ, ਨੈਲਾ ਜੋਗੇਵਾਲ ਆਦਿ। ਹੋਰ ਵੀ ਕਈ ਚੋਟੀ ਦੇ ਸੁਪਰਸਟਾਰ ਇਸ ਕਬੱਡੀ ਕੱਪ ਤੇ ਪਹੁੰਚ ਰਹੇ ਆ। ਬਾਕੀ ਆਪਾਂ 2 ਘੰਟਿਆਂ ਤੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿਹੜੇ ਖਿਡਾਰੀ ਕਿਹੜੀਆਂ ਟੀਮਾਂ ਵਿੱਚ ਖੇਡਣਗੇ। ਆਪਾਂ ਚੈਨਲ ਤੇ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਦੇ ਹਾਂ। ਹੋਰ ਆਪਾਂ ਚੰਗੀ ਤਰ੍ਹਾਂ ਕਲੀਅਰ ਕਰਕੇ ਉਹ ਜਾਣਕਾਰੀ ਸਾਂਝੀ ਕਰਦੇ ਹੁੰਦੇ ਹਾਂ ਵੀ ਕਿਹੜੀ ਟੀਮ ਵਿੱਚ ਕਿਹੜੇ ਸੁਪਰਸਟਾਰ ਖੇਡਣਗੇ। ਕਈ ਵਾਰੀ ਮੌਕੇ ਤੇ ਇੱਕ ਅੱਧਾ ਪਲੇਅਰ ਚੇਂਜ ਹੋ ਜਾਂਦਾ ਵੀਰੋ, ਕਿਉਂਕਿ ਤੁਹਾਨੂੰ ਵੀ ਪਤਾ ਕਈ ਵਾਰੀ ਪਲੇਅਰ ਦੀ ਮਜਬੂਰੀ ਬਣ ਜਾਂਦੀ ਹੈ, ਨਹੀਂ ਆ ਸਕਦਾ ਹੁੰਦਾ ਪਲੇਅਰ, ਤੇ ਇਸੇ ਕਰਕੇ ਇੱਕ ਅੱਧਾ ਕਈ ਵਾਰੀ ਚੇਂਜ ਹੋ ਜਾਂਦਾ। ਆਪਾਂ ਮਾਫੀ ਚਾਹੁੰਦੇ ਤੁਹਾਡੇ ਤੋਂ, ਪਰ ਜੋ ਆਪਾਂ ਨੂੰ ਜਾਣਕਾਰੀ ਕਮੇਟੀ ਤੇ ਪਲੇਅਰਾਂ ਵੱਲੋਂ ਮਿਲਦੀ, ਆਪਾਂ ਤੁਹਾਡੇ ਨਾਲ ਉਹੀ ਸਾਂਝੀ ਕਰੀਦੀ ਆ। ਹਾਂਜੀ ਮਿੱਤਰੋ, ਜੇ ਆਪਾਂ ਕਰੀਏ ਕਹਿੰਦੇ ਸਾਹਣ ਜੱਟ ਦੀ ਗੱਲ, ਕਹਿੰਦੇ ਰਵੀ ਸਾਹੋਕੇ ਵਾਲੇ ਦੀ, ਕਹਿੰਦੇ ਚੋਬਰ ਨੇ ਕਹਿੰਦੇ ਕੱਲ ਕਿਲਾ ਨੌ ਦੇ ਕਬੱਡੀ ਕੱਪ ਤੇ ਕਹਿੰਦੇ ਵਾਪਸੀ ਕਰਤੀ ਆ। ਕਹਿੰਦੇ ਪਹਿਲਾਂ ਕੈਨੇਡਾ ਦੇ ਘਾਹਦਾਰ ਮੈਦਾਨਾਂ 'ਚ ਵੀ ਕਹਿੰਦੇ ਸਿਰੇ ਸਿਰੇ ਦੇ ਜੱਫੇ ਲਾਏ ਆ, ਕਹਿੰਦੇ ਇੰਗਲੈਂਡ ਦੀ ਧਰਤੀ ਤੇ ਵੀ ਧੰਨ ਧੰਨ ਕਰਵਾਈ ਆ। ਕੱਲ ਕਹਿੰਦੇ ਕਿਲਾ ਨੌ ਦੇ ਕੱਪ ਤੇ ਕਹਿੰਦੇ ਮੈਚ ਖੇਡਿਆ ਚੋਬਰ, ਕਹਿੰਦੇ ਪਹਿਲਾ ਮੈਚ ਹੀ ਖੇਡਿਆ, ਤਕਰੀਬਨ ਇੱਕ ਦਿਨ ਪਹਿਲਾਂ ਹਰਰਾਏਪੁਰ ਵੀ ਖੇਡਿਆ ਸੀ, ਦੂਜਾ ਮੈਚ ਖੇਡਿਆ ਕਿਲਾ ਨੌ ਦੇ ਕਬੱਡੀ ਕੱਪ ਤੇ। ਤੇ ਕਹਿੰਦੇ ਚੋਬਰ ਨੇ ਕੱਲ ਸਿਰਾ ਕਰਵਾਤਾ, ਜੋਤੇ ਮਹਿਮਦ ਵਾਲੇ ਹੋਣੀ, ਬੁਲਟ ਖੀਰਾਂ ਵਾਲੀ ਹੋਣੀ, ਸਾਰੇ ਫੜ ਲਏ ਕਹਿੰਦੇ ਚੋਬਰ ਨੇ, ਬੰਦ ਕਰਤੇ ਕੱਲ ਤਾਂ ਵੱਡੇ ਵੱਡੇ ਰੇਡਰ, ਤੇ ਬੈਸਟ ਬਣ ਕੇ ਮੋਟਰਸਾਈਕਲ ਜਿੱਤ ਲਿਆ ਸਾਹਣ ਜੱਟ ਨੇ ਕਹਿੰਦੇ ਰਵੀ ਸਾਹੋਕਿਆ ਵਾਲੇ ਨੇ। ਅੱਜ ਵੀ ਮਿੱਤਰੋ ਇਹ ਖੇਡੇਗਾ ਕਹਿੰਦੇ ਦੋਦੇ ਦੀ ਟੀਮ ਵਿੱਚ।
ਹਾਂਜੀ, ਜੇ ਆਪਾਂ ਜੱਗੂ ਹਾਕਮ ਵਾਲੇ ਬਾਰੇ ਗੱਲ ਕਰੀਏ, ਜੱਗੂ ਹਾਕਮ ਵਾਲੀਆ ਕਹਿੰਦੇ ਕੱਲ ਕਿਲਾ 9 ਦੇ ਕਬੱਡੀ ਕੱਪ ਤੇ ਖੇਡਿਆ ਸੀ। ਫਾਈਨਲ ਮੈਚ ਕਹਿੰਦੇ ਜਿੱਤ ਗਿਆ ਜੱਗੂ ਹਾਕਮ ਵਾਲੀਆ ਤੇ ਰਵੀ ਸਾਹੋਕੇ ਹੋਣੀ, ਤੇ ਇਸੇ ਕਰਕੇ ਜੱਗੂ ਹਾਕਮ ਵਾਲੀਆ ਹੋ ਗਿਆ ਲੇਟ। ਇਸੇ ਕਰਕੇ ਵੈਸੇ ਅੱਜ ਜੱਗੂ ਰੈਸਟ ਤੇ ਆ। ਅੱਜ ਜੱਗੂ ਕੋਈ ਵੀ ਕਬੱਡੀ ਕੱਪ ਨਹੀਂ ਖੇਡੇਗਾ, ਅੱਜ ਰੈਸਟ ਤੇ ਆ ਜੱਗੂ ਹਾਕਮ।
ਦੂਜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪਿੰਡ ਓਕੰਦਵਾਲਾ। ਕਹਿੰਦੇ ਇੱਥੇ ਬਹੁਤ ਚੋਟੀ ਦੇ ਮੈਚ ਕਰਵਾਏ ਜਾਣਗੇ। ਇੱਥੇ ਅੱਜ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ 41,000 ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 31,000 ਰੁਪਏ। ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ, ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਐਲਈਡੀਆਂ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਇੱਥੇ ਕਹਿੰਦੇ ਅੰਤਰਰਾਸ਼ਟਰੀ ਕਬੱਡੀ ਕਮੈਂਟੇਟਰ ਕਹਿੰਦੇ ਲੱਖਾ ਬਰਾੜ ਓਕੰਦਵਾਲਾ, ਉਸ ਦੇ ਪਿੰਡ ਕਹਿੰਦੇ ਲੱਗਣੀਆਂ ਰੌਣਕਾਂ। ਅੱਜ ਬਹੁਤ ਚੋਟੀ ਦੇ ਸੁਪਰਸਟਾਰ ਪਹੁੰਚ ਰਹੇ ਇਸ ਕਬੱਡੀ ਕੱਪ ਤੇ। ਆਪਾਂ ਕਰਦੇ ਹਾਂ ਜਾਣਕਾਰੀ ਸਾਂਝੀ, ਕਿਹੜੀਆਂ ਟੀਮਾਂ ਬਣੀਆਂ ਤੇ ਕਿਹੜੇ ਸੁਪਰਸਟਾਰ ਪਹੁੰਚਣਗੇ ਇਸ ਕਬੱਡੀ ਕੱਪ ਤੇ। ਜਿਵੇਂ ਕਿ ਕਹਿੰਦੇ ਅੱਜ ਦੋਦੇ ਦੀ ਟੀਮ ਵੀ ਇਸ ਕਬੱਡੀ ਕੱਪ ਤੇ ਬਣ ਕੇ ਬਹੁਤ ਚੋਟੀ ਦੀ ਪਹੁੰਚ ਰਹੀ ਆ। ਇੱਥੇ ਜਿਵੇਂ ਕਹਿੰਦੇ ਸੰਦੀਪ ਦੋਦਾ ਵੀ ਅੱਜ ਪਹੁੰਚ ਰਿਹਾ, ਰੁਪਿੰਦਰ ਦੋਦਾ, ਰਵੀ ਸਾਹੋਕੇ, ਗਗਨ ਸੂਰੇ ਵਾਲਾ, ਹੋਰ ਵੀ ਵੱਡੇ ਚੋਟੀ ਦੇ ਵੱਡੇ ਸੁਪਰਸਟਾਰ ਪਹੁੰਚ ਰਹੇ ਇਸ ਕਬੱਡੀ ਕੱਪ ਤੇ। ਬਾਕੀ ਆਪਾਂ ਇੱਕ ਦਿਨ ਪਹਿਲਾਂ ਬਣਾਉਂਦੇ ਆ ਵੀਡੀਓ ਕਬੱਡੀ ਕੱਪਾਂ ਬਾਰੇ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆਪਣੇ ਨੂੰ ਕਨਫਰਮ ਹੁੰਦੀ ਆ ਕਮੇਟੀ ਵੱਲੋਂ ਤੇ ਪਲੇਅਰਾਂ ਵੱਲੋਂ, ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਉਨੀ ਜਾਣਕਾਰੀ ਸਾਂਝੀ ਕਰਦੇ ਆ, ਕਿੱਥੇ ਕਿੱਥੇ ਕਬੱਡੀ ਕੱਪ ਹੋਣਗੇ ਤੇ ਕਿਹੜੇ ਸੁਪਰਸਟਾਰ ਪਹੁੰਚਣਗੇ। ਬਾਕੀ ਆਪਾਂ
ਹਾਂਜੀ ਮਿੱਤਰੋ, ਜੇ ਆਪਾਂ ਕੰਧ ਵਾਲੇ ਦੇ ਕਬੱਡੀ ਕੱਪ ਤੇ ਪਹੁੰਚ ਰਹੇ ਪਲੇਅਰਾਂ ਬਾਰੇ ਗੱਲ ਕਰੀਏ, ਕਹਿੰਦੇ ਇੱਥੇ ਪਹੁੰਚ ਰਹੇ ਆ ਸੰਦੀਪ ਦੋਦਾ, ਰੁਪਿੰਦਰ ਦੋਦਾ, ਰਵੀ ਸਾਹੋਕੇ, ਗੋਰਾ ਜੰਡਵਾਲਾ, ਗੱਗੀ ਜੰਡਵਾਲਾ, ਕਾਲਾ ਸੂਰੇ ਵਾਲਾ, ਜੱਗਾ ਖੋਖਰ ਆਦਿ ਕਈ ਟੀਮਾਂ ਚੋਟੀ ਦੀਆਂ ਬਣ ਕੇ ਪਹੁੰਚ ਰਹੀਆਂ। ਬਾਕੀ ਆਪਾਂ 2 ਕੁ ਘੰਟਿਆਂ ਤੱਕ ਆਪਾਂ 8:30 9 ਵਜੇ ਦੇ ਤਕਰੀਬਨ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਪਲੇਅਰਾਂ ਵੱਲੋਂ ਅਪਡੇਟ ਲੈ ਕੇ ਵੀ ਕਿਹੜੇ ਟੀਮ 'ਚ ਕਿਹੜੇ ਖਿਡਾਰੀ ਖੇਡਣਗੇ ਤੇ ਕਮੇਟੀ ਵੱਲੋਂ ਕਨਫਰਮ ਕਰਕੇ, ਕਮੇਟੀ ਵੱਲੋਂ ਵੀ ਕਨਫਰਮ ਕਰਾਂਗੇ ਤੇ ਪਲੇਅਰਾਂ ਵੱਲੋਂ ਵੀ ਕਿਹੜੀਆਂ ਟੀਮਾਂ ਵਿੱਚ ਕਿਹੜੇ ਸੁਪਰਸਟਾਰ ਅੱਜ ਇਹਨਾਂ ਕਬੱਡੀ ਕੱਪਾਂ ਤੇ ਖੇਡਣਗੇ। ਬਾਕੀ ਜੁੜੇ ਰਹੋ ਵੀਡੀਓ ਦੇ ਨਾਲ। ਜੇ ਆਪਾਂ ਕਰਦੇ ਗੱਲ ਅੱਜ ਦੋਦੇ ਦੀ ਟੀਮ ਦੀ। ਹਾਂਜੀ, ਜੇ ਆਪਾਂ ਦੋਦੇ ਦੀ ਟੀਮ ਦੀ ਗੱਲ ਕਰੀਏ, ਦੋਦੇ ਦੀ ਟੀਮ ਵਿੱਚ ਅੱਜ ਖੇਡੇਗਾ ਸੰਦੀਪ ਦੋਦਾ, ਰੁਪਿੰਦਰ ਦੋਦਾ, ਬੁੱਟਰ ਦੋਦਾ, ਲਵੀ ਦੋਦਾ, ਗੁਰਮੀਤ ਦੋਦਾ, ਰਵੀ ਸਾਹੋਕੇ, ਗਗਨ ਸੂਰੇ ਵਾਲਾ। ਇੱਕ ਰੇਡਰ ਦਾ ਹਜੇ ਪੱਕਾ ਕਲੀਅਰ ਨਹੀਂ, ਕਿਉਂਕਿ ਇਹ ਵੀਡੀਓ ਆਪਾਂ ਇੱਕ ਦਿਨ ਪਹਿਲਾਂ ਬਣਾਉਂਦੇ ਆ, ਇਸੇ ਕਰਕੇ ਕਈ ਵਾਰੀ ਇੱਕ ਅੱਧਾ ਪਲੇਅਰ ਮੌਕੇ ਤੇ ਚੇਂਜ ਵੀ ਹੋ ਜਾਂਦਾ। ਪਰ ਇਹ ਦੋਦੇ ਦੀ ਟੀਮ 'ਚ ਆ ਦੋਨੇ ਜਾਫੀ ਖੇਡਣਗੇ, ਰਵੀ ਸਾਹੋ ਤੇ ਗਗਨ ਸੂਰੇਵਾਲਾ। ਰੇਡਰ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ, ਜਦੋਂ ਆਪਾਂ ਨੇ ਜਾਣਕਾਰੀ ਆਪਾਂ ਨੂੰ ਮਿਲੂਗੀ। ਇਹ ਚੋਟੀ ਦੀ ਟੀਮ ਦੋਦੇ ਦੀ ਬਣ ਕੇ ਪਹੁੰਚ ਰਹੀ ਹੈ ਓਕੰਦਵਾਲਾ।
ਹਾਂਜੀ, ਬਾਕੀ ਆਪਾਂ ਪਲੇਅਰਾਂ ਤੇ ਟੀਮਾਂ, ਹੋਰ ਟੀਮਾਂ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ। 2 ਕੁ ਘੰਟਿਆਂ ਤੱਕ ਆਪਾਂ ਪਾਉਂਦੇ ਹਾਂ ਚੈਨਲ ਤੇ ਵੀਡੀਓ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ। ਆਪਣੇ ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ 2K ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਧੰਨਵਾਦ ਜੀ। ਆਪਣੇ ਚੈਨਲ ਕਬੱਡੀ ਅਪਡੇਟ 2K ਦੀ ਅਪਡੇਟ, ਸਾਰੇ ਵੀਰ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।